ਕੱਲ੍ਹ ਸਮਰਾਲੇ 'ਚ ਐਸਕੇਐਮ ਨੇ ਜਿੱਤ ਰੈਲੀ ਕੀਤੀ। ਇਹ ਰੈਲੀ ਪੰਜਾਬ ਦੇ ਇਤਿਹਾਸ ਵਿੱਚ ਬਹੁਤ ਹੀ ਫੈਸਲਾਕੁਨ, ਬਹੁਤ ਵੱਡੀ ਭਰਵੀਂ ਰੈਲੀ ਹੋਈ ਆ। ਇਹ ਇਕੱਠ, ਐਡਾ ਵੱਡਾ ਇਕੱਠ ਕਦੇ ਹੋਇਆ ਨਹੀਂ। ਇਹ ਉਸ ਵਕਤ ਹੋਇਆ ਜਦ ਕੇਂਦਰ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਇਹਨਾਂ ਦੀਆਂ ਏਜੰਸੀਆਂ ਨੇ ਕਿਸਾਨਾਂ ਦੇ ਵਿੱਚ ਫੁੱਟ ਪਾ ਕੇ, ਕੱਚੇ ਪਿੱਲੇ ਕਿਸਾਨ ਲੀਡਰਾਂ ਨੂੰ ਗੁੰਮਰਾਹ ਕਰਕੇ ਤੇ ਮੋਰਚਾ ਲਵਾਤਾ ਸੀ ਚੰਡੀਗੜ੍ਹ, ਆਪਣਾ ਦਿੱਲੀ ਦੀਆਂ ਬਰੂਹਾਂ ਤੇ ਸ਼ੰਭੂ ਦੇ ਵਿੱਚ। ਉਸ ਮੋਰਚੇ ਵਿੱਚ ਮਰਨ ਵਰਤ ਰੱਖਣ ਦੇ ਵੀ ਡਰਾਮੇ ਕੀਤੇ ਗਏ। 100 ਤੋਂ ਉੱਪਰ ਦਿਨ ਮਰਨ ਵਰਤ ਰੱਖਿਆ ਗਿਆ। ਇੰਨਾ ਕਦੇ ਕੋਈ ਡਾਕਟਰ ਦੱਸ ਦੇਵੇ ਵੀ ਇੰਨਾ ਲੰਮਾ ਮਰਨ ਵਰਤ ਹੋ ਸਕਦਾ? ਇਸੇ ਤਰ੍ਹਾਂ ਹੀ ਮਰਜੀਵੜਿਆਂ ਦੇ ਜਥੇ ਭੇਜੇ ਗਏ ਦਿੱਲੀ ਨੂੰ, ਭੇਜਣ ਦੇ ਵੀ ਐਲਾਨ ਕੀਤੇ ਗਏ। ਸਾਰੇ ਧਰੇ ਧਰਾਏ ਰਹੇ। ਉਹ ਸਾਰੇ ਐਲਾਨ ਸਿਰਫ ਕਿਸਾਨਾਂ 'ਚ ਫੁੱਟ ਪਾਉਣ ਲਈ ਸੀਗੇ। ਕਿਸਾਨਾਂ ਦੇ ਵਿੱਚ ਇਹ ਸਮਝਦੇ ਸੀ ਵੀ ਅਸੀਂ ਕੱਚ ਘਰੜ ਜਿਹਾ ਮੋਰਚਾ ਲਾ ਕੇ ਬਿਨਾਂ ਤਿਆਰੀ ਦੇ ਮੋਰਚਾ ਛੇਤੀ ਛੇਤੀ ਲਾ ਦਈਏ, ਤਾਂ ਕਿ ਕਿਸਾਨਾਂ 'ਚ ਜਿਹੜਾ ਗੁੱਸਾ ਆ ਉਹਦੀ ਵਰਤੋਂ ਕਰਕੇ ਸਾਰੀ ਕਿਸਾਨੀ ਨੂੰ ਆਪਣੇ ਮਗਰ ਲਾਮਬੰਦ ਕਰ ਲਵਾਂਗੇ। ਤੇ ਬੀਜੇਪੀ ਦੀ ਇਹਦੇ ਪਿੱਛੇ ਸਾਰੀ ਸਪੋਰਟ ਸੀਗੀ ਤੇ ਬੀਜੇਪੀ ਦੇ ਨਾਲ ਸੰਬੰਧਿਤ ਜਿਹੜੀ ਜਥੇਬੰਦੀ ਆ, ਡੱਲੇਵਾਲ ਸਾਹਿਬ ਦੀ ਤੇ ਕਾਕਾ ਜੀ ਦੀ, ਇਹ ਜਥੇਬੰਦੀਆਂ ਇਹਦੇ ਜ਼ਿਆਦਾ ਇਹਨਾਂ ਦਾ ਰੋਲ ਸੀ ਤੇ ਪੰਧੇਰ ਸਾਹਿਬ ਦਾ ਵੀ ਰੋਲ ਸੀਗਾ। ਤੇ ਇਹ ਬੰਦਿਆਂ ਨੇ ਇਹ ਮੋਰਚਾ ਲਾਇਆ ਬੜਾ ਲੰਮਾ ਚਿਰ। ਉਸ ਮੋਰਚੇ ਪਹਿਲੇ ਨਾਲੋਂ ਵੱਡਾ ਲਾਇਆ ਤੇ ਉਹਨੂੰ ਜ਼ੀਰੋ ਕਰਨ ਲਈ, ਛੋਟਾ ਦਿਖਾਲਣ ਲਈ ਲਾਇਆ ਗਿਆ, ਤਾਂ ਕਿ ਉਸ ਮੋਰਚੇ ਦੀਆਂ ਜਿਹੜੀਆਂ ਜਿੱਤਾਂ ਸੀਗੀਆਂ ਉਹਨਾਂ ਨੂੰ ਜ਼ੀਰੋ ਕੀਤਾ ਜਾਵੇ ਤੇ ਕਿਸਾਨਾਂ 'ਚ ਨਿਰਾਸ਼ਤਾ ਲਿਆਂਦੀ ਜਾਵੇ ਕਿ ਮੋਰਚਿਆਂ ਦੇ ਨਾਲ ਕੁਛ ਨਹੀਂ ਬਣਦਾ। ਮੋਰਚਾ ਲਵਾ ਕੇ ਉਹਦੀਆਂ ਮੰਗਾਂ ਦੇ ਉੱਤੇ ਹਰਾਉਣੇ ਸੀ, ਹਰਾਉਣ ਲਈ ਇਹ ਮੋਰਚਾ ਲਾਇਆ ਗਿਆ ਸੀ, ਬੀਜੇਪੀ ਵੱਲੋਂ ਲਵਾਇਆ ਗਿਆ ਸੀ ਤੇ ਉਹੀ ਕੰਮ ਹੋਇਆ। ਰਿਜ਼ਲਟ ਕੋਈ ਨਹੀਂ ਨਿਕਲਿਆ। ਸਗੋਂ ਉੱਥੇ ਸਰਕਾਰ ਨੇ ਗੱਲਬਾਤ ਲਈ ਸੱਦ ਕੇ ਕਿਸਾਨ ਲੀਡਰਾਂ ਨੂੰ ਸੱਦਿਆ, ਉਹ ਵੀ ਸਾਰਾ ਮਿਲੀ ਭਗਤ ਸੀਗੀ। ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਹੱਲਾ ਬੋਲ ਦਿੱਤਾ ਗਿਆ ਤੇ ਟਰਾਲੀਆਂ, ਸਮਾਨ ਸਾਰਾ ਚੋਰੀ ਕੀਤਾ, ਕਿਸਾਨਾਂ ਨੂੰ ਉੱਥੋਂ ਖਦੇੜ ਦਿੱਤਾ। ਇਸੇ ਤਰ੍ਹਾਂ ਹੀ ਜੋ ਐਸਕੇਐਮ ਨੇ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਸੀ, ਉਹਨੂੰ ਵੀ ਭਗਵੰਤ ਮਾਨ ਦੀ ਸਰਕਾਰ ਨੇ ਰੋਕਿਆ ਤੇ ਲੀਡਰਾਂ ਦੀਆਂ ਘਰਾਂ 'ਚ ਗ੍ਰਿਫਤਾਰੀਆਂ ਕੀਤੀਆਂ। ਇਹ ਕਰਕੇ ਉਹ ਸਮਝਦੇ ਸੀ ਕਿ ਅਸੀਂ ਕਿਸਾਨਾਂ ਨੂੰ ਦਬਾ ਲਿਆ। ਇਹ ਕਰਕੇ ਉਹ ਸਮਝਦੇ ਸੀ ਕਿਸਾਨ ਮੂਵਮੈਂਟ ਜਿਹੜੀ ਆ ਹੁਣ ਦਬਾ ਲਈ ਗਈ ਆ ਤੇ ਹੁਣ ਮਨ ਮਰਜ਼ੀਆਂ ਦੇ ਨਾਲ ਜੋ ਮਰਜ਼ੀ ਕਰਾਂਗੇ। ਤੇ ਉਹ ਜਿਹੜੇ ਤਿੰਨ ਕਾਨੂੰਨ ਮੋਦੀ ਨੇ ਲਿਆਂਦੇ ਸੀ ਤੇ ਵਾਪਸ ਕਰਾਏ ਸੀ ਕਿਸਾਨਾਂ ਨੇ ਬੜੇ ਸੰਘਰਸ਼ ਦੇ ਨਾਲ, ਤੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ, ਹੰਕਾਰ ਤੋੜਿਆ ਸੀ, ਉਹ ਕਾਨੂੰਨ ਵਿੰਗੇ ਢੰਗ ਨਾਲ ਮੋਦੀ ਸਰਕਾਰ ਸਟੇਟਾਂ ਦੇ ਉੱਤੇ ਥੋਪ ਰਹੀ ਸੀ। ਔਰ ਇਹਨੂੰ ਪੰਜਾਬ ਦੀ ਗੌਰਮੈਂਟ ਨੇ ਇਹ ਲੈਂਡ ਪੂਲਿੰਗ ਨੀਤੀ ਥੱਲੇ ਉਹਦੇ ਤੇ ਅਮਲ ਕਰਨਾ ਵਿੰਗੇ ਢੰਗ ਨਾਲ ਕਰਨ ਦਾ ਯਤਨ ਕੀਤਾ।
ਇਹ ਸੋਚਦੇ ਹੋਏ ਵੀ ਕਿਸਾਨਾਂ 'ਚ ਹੁਣ ਏਕਤਾ ਨਹੀਂ ਹੋਣੀ, ਕਿਸਾਨ ਵੰਡ ਹੋ ਗਏ ਆ, ਕਿਸਾਨ ਜਿਹੜੇ ਆ ਇਹ ਇੱਕ ਮੁੱਠ ਨਹੀਂ ਹੋਣਗੇ, ਇਹ ਲੜ ਨਹੀਂ ਸਕਣਗੇ, ਇਸ ਕਰਕੇ ਇਹ ਹੋਇਆ। ਲੇਕਿਨ ਪੰਜਾਬ ਦੀ ਕਿਸਾਨ ਜਨਤਾ ਨੇ ਜਿਹੜਾ ਲੈਂਡ ਪੂਲਿੰਗ ਨੀਤੀ ਸੀਗੀ, ਇਹਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਇਹਦੇ ਖਿਲਾਫ ਖੜ੍ਹੇ ਹੋਏ, ਪੂਰੀ ਤਰ੍ਹਾਂ ਡਟ ਕੇ ਖੜ੍ਹੇ ਹੋਏ। ਲੋਕ ਨਹੀਂ ਇਕੱਲੇ ਖੜ੍ਹੇ ਹੋਏ, ਕਿਸਾਨ ਹੀ ਨਹੀਂ ਇਕੱਲੇ ਖੜ੍ਹੇ ਹੋਏ, ਪਿੰਡਾਂ ਦੇ ਮਜ਼ਦੂਰ ਉਹ ਵੀ ਖੜ੍ਹੇ ਹੋਏ। ਤਰਸੇਮ ਯੋਧਾ ਦੀ ਅਗਵਾਈ 'ਚ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਆਮ ਇਜਲਾਸ ਕੀਤੇ ਗਏ। ਜਲੰਧਰ ਦੇ ਵਿੱਚ ਵੀ ਕੁੱਕੜ ਪਿੰਡ, ਕੋਟ ਕਲਾਂ, ਨੰਗਲ ਕਰਾਰ ਖਾਂ, ਸਾਰੇ ਪਿੰਡਾਂ 'ਚ ਆਮ ਇਜਲਾਸ ਕਰਕੇ ਮਤੇ ਪਵਾਏ ਗਏ ਅਤੇ ਸਰਕਾਰ ਉਹਦੇ ਮਤਿਆਂ ਦੇ ਵਿੱਚ ਇਕੱਲਾ ਕਿਸਾਨ ਨਹੀਂ ਆਏ, ਸਗੋਂ ਪਿੰਡ ਸਮੁੱਚਾ ਹੀ ਆਇਆ ਔਰ ਸਮੁੱਚੇ ਪਿੰਡ ਦੀ ਏਕਤਾ ਹੋਈ। ਉਸ ਏਕਤਾ ਤੋਂ ਡਰਦੇ ਹੋਏ ਸਰਕਾਰ ਜਿਹੜੀ ਆ ਹਿੱਲੀ ਆ ਅਤੇ ਹਿੱਲਣਾ ਸਰਕਾਰ ਨੂੰ ਪਿਆ ਔਰ ਆਪਣਾ ਜਿਹੜੀ ਗਲਤ ਨੀਤੀ ਸੀ ਉਹਨੂੰ ਵਾਪਸ ਲੈਣਾ ਪਿਆ, ਥੁੱਕ ਕੇ ਚੱਟਣਾ ਪਿਆ। ਸੋ ਅਜੇ ਵੀ ਸਾਨੂੰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਫੁੱਟ ਪਾਊ ਸੀਗੀਆਂ, ਉਹਨਾਂ ਨੂੰ ਅਜੇ ਵੀ ਅਕਲ ਨਹੀਂ ਆ ਰਹੀ, ਅਜੇ ਵੀ ਸਮਝ ਨਹੀਂ ਆ ਰਹੀ। ਉਹਨਾਂ ਨੂੰ ਚਾਹੀਦਾ ਸੀ ਤਜਰਬੇ 'ਚੋਂ ਸਿੱਖਦੇ ਅਤੇ ਕਿਸਾਨ ਏਕਤਾ ਵੱਲ ਨੂੰ ਵਧਦੇ, ਸੰਯੁਕਤ ਕਿਸਾਨ ਮੋਰਚੇ ਨਾਲ ਤਾਲਮੇਲ ਕਰਕੇ ਸਾਰੇ ਐਕਸ਼ਨ ਕਰਦੇ। ਲੇਕਿਨ ਉਹਨਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ 24 ਦੀ ਰੈਲੀ ਰੱਖੀ, ਇਹਨਾਂ ਨੇ ਚੱਕ ਕੇ ਕੁੱਕੜ ਪਿੰਡ 20 ਦੀ ਰੱਖ ਦਿੱਤੀ, ਸਿਰਫ ਤਾਂ ਕਿ ਉਹਦੇ ਵਿੱਚ ਇਕੱਠ ਘੱਟ ਤੋਂ ਘੱਟ ਹੋਵੇ। ਇਹ ਸਾਰੀ ਸਾਰੀ ਸਾਜ਼ਿਸ਼ਾਂ ਜਿਹੜੀਆਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਕੀਤੀਆਂ ਜਾਂਦੀਆਂ ਅਤੇ ਇਹ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਵੀ ਕਿਹੜੇ ਲੀਡਰ ਜਿਹੜੇ ਆ ਇਹ ਫੁੱਟ ਪਾਉਣ ਵਾਲੇ ਆ ਅਤੇ ਕਿਹੜੇ ਲੀਡਰ ਜਿਹੜੇ ਇਮਾਨਦਾਰ ਆ ਅਤੇ ਦ੍ਰਿੜ ਸੰਕਲਪ ਆ ਅਤੇ ਪੂਰੀ ਤਰ੍ਹਾਂ ਆਪਣੀ ਪ੍ਰੋਗਰਾਮ ਦੇ ਨਾਲ ਜੁੜੇ ਹੋ ਆ ਅਤੇ ਉਹਨਾਂ ਦਾ ਕੋਈ ਰਾਹ ਆ, ਉਹਨਾਂ ਦੇ ਕੋਲ ਕੋਈ ਦਿਸ਼ਾ ਨਿਰਦੇਸ਼ ਆ, ਉਹਨਾਂ ਦਿਸ਼ਾ ਦੇ ਉੱਤੇ ਉਹ ਚੱਲਦੇ ਆ ਅਤੇ ਪਰਪੱਕ ਹੋ ਕੇ ਉਹ ਹਮੇਸ਼ਾ ਜਿੱਤਦੇ ਆ। ਇਸ ਕਰਕੇ ਜਿੱਤਣ ਲਈ ਇਕੱਲਾ ਰੌਲਾ ਪਾਉਣ ਨਾਲ ਨਹੀਂ ਜਿੱਤ ਹੁੰਦੀ, ਜਿੱਤਣ ਲਈ ਸਿਰ ਚਾਹੀਦਾ, ਜਿੱਤਣ ਲਈ ਅਕਲ ਦੇ ਨਾਲ ਦੇਖਣਾ ਪੈਂਦਾ ਕਿ ਦੁਸ਼ਮਣ ਦੀ ਤਾਕਤ ਕਿੰਨੀ ਆ, ਆਪਣੀ ਤਾਕਤ ਕਿੰਨੀ ਆ ਅਤੇ ਉਹਦੇ ਖਿਲਾਫ ਆਪਾਂ ਕਿੱਦਾਂ ਲੜਾਈ, ਦਾਅ ਪੇਚ ਕੀ ਲੜਾਉਣੇ ਆ, ਉਹ ਸਾਰਾ ਕੁਝ ਦੇਖ ਕੇ ਲੜਾਈਆਂ ਜਿੱਤੀਆਂ ਜਾਂਦੀਆਂ। ਸੋ ਜਿਹੜੇ ਲੋਕ ਅੱਜ ਵੀ, ਜਿਹੜੀ ਕਿਸਾਨ ਜਥੇਬੰਦੀਆਂ ਕਿਸਾਨ ਸੰਯੁਕਤ ਮੋਰਚੇ ਨਾਲ ਤਾਲਮੇਲ ਕਰਕੇ ਨਹੀਂ ਚੱਲਦੀਆਂ, ਉਹ ਬੜੀ ਬੜੀ ਬਦਕਿਸਮਤੀ ਵਾਲੀ ਗੱਲ ਆ। ਉਹਨਾਂ ਨੂੰ ਆਹ ਲੜਾਈਆਂ ਬਹੁਤ ਵੱਡੀਆਂ ਮੂਹਰੇ। ਇਹ ਸਰਕਾਰਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਸਰਕਾਰਾਂ, ਇਹ ਕਿਸਾਨਾਂ ਤੋਂ ਜ਼ਮੀਨ ਖੋਹਣ ਦੇ ਲਈ ਕੋਈ ਵੀ ਕਦਮ ਚੁੱਕਣਗੀਆਂ, ਹਟਣਗੀਆਂ ਨਹੀਂ। ਇਹਨਾਂ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ ਵੱਖਰੇ ਵੱਖਰੇ ਢੰਗ ਅਪਣਾਉਣੇ ਆ। ਉਹਦੇ ਲਈ ਕਿਸਾਨਾਂ ਨੂੰ ਹੋਰ ਮਜ਼ਬੂਤ ਹੋ ਕੇ ਏਕਤਾ ਕਰਕੇ ਚੱਲਣ ਦੀ ਲੋੜ ਆ ਅਤੇ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਤਾਂ ਅਪੀਲ ਕਰਾਂਗੇ ਕਿ ਕਿਸਾਨਾਂ ਦੀਆਂ ਜਥੇਬੰਦੀਆਂ ਅਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਸਾਰੀਆਂ ਨੂੰ ਇੱਕ ਮੁੱਠ, ਇੱਕ ਮੰਚ ਬਣਾ ਕੇ, ਇੱਕ ਥੜਾ ਬਣਾ ਕੇ, ਇੱਕ ਥਾਂ ਸਾਰਿਆਂ ਨੂੰ ਸਲਾਹ ਮਸ਼ਵਰਾ ਕਰਕੇ ਬਹੁ ਗਿਣਤੀ ਦੀ ਰਾਏ ਦੇ ਨਾਲ ਅੱਗੇ ਵਧਣਾ ਚਾਹੀਦਾ। ਇਕੱਲੇ ਇਕੱਲੇ ਜਿਹੜੇ ਚੁੱਲ੍ਹੇ ਬਣਾਉਣੇ, ਪੂਰਬੀਆਂ ਦੇ 22 ਚੁੱਲ੍ਹੇ, ਇਹ 22 ਚੁੱਲ੍ਹਿਆਂ ਵਾਲਾ ਕੰਮ ਜਿਹੜਾ ਇਹ ਛੱਡਣਾ ਚਾਹੀਦਾ ਅਤੇ ਕਿਸਾਨਾਂ ਦੀ ਏਕਤਾ ਹੋਣੀ ਚਾਹੀਦੀ ਆ ਅਤੇ ਨਾਲ ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ ਵੀ ਤਾਲਮੇਲ ਕਰਕੇ ਕੋਈ ਵੀ ਸੰਘਰਸ਼ ਜਿਹੜਾ ਆ ਉਹ ਜਿੱਤਿਆ ਜਾਏਗਾ। ਅਤੇ ਸਾਰਿਆਂ ਨੂੰ ਅਸੀਂ ਕਿਸਾਨਾਂ ਨੂੰ, ਜਿਨ੍ਹਾਂ ਨੇ ਆਪਣਾ ਲੁਧਿਆਣੇ ਸਮਰਾਲੇ ਇਸ ਵੱਡੀ ਰੈਲੀ 'ਚ ਯੋਗਦਾਨ ਪਾਇਆ, ਉਹਨਾਂ ਸਾਰੇ ਕਿਸਾਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਇਸ ਵੱਡੇ ਇਕੱਠ ਦੇ ਵਿੱਚ ਸਾਰੀ ਕਿਸਾਨ ਜਥੇਬੰਦੀਆਂ ਨੂੰ ਵਧਾਈ ਦਿੰਦੇ ਹਾਂ। ਧੰਨਵਾਦ।